ਜੀ ਆਪਾਂ ਕਰ ਰਹੇ ਹਾਂ ਬੱਚਿਆਂ ਨੂੰ ਸਕੂਲ ਲਈ ਤਿਆਰ। ਜੀ ਮੈਂ ਡਰੈਸ ਪਾ ਦਿੱਤੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜੀ ਆਪਾਂ ਬਣਾਉਂਦੇ ਹਾਂ ਜੂਸ ਤੇ ਇਹਨਾਂ ਨੂੰ ਛਿੱਲ ਲਈਏ। ਛਿੱਲ ਕੇ ਫਿਰ ਆਪਾਂ ਧੋਨੇ ਆ ਇਹਨੂੰ, ਧੋ ਕੇ ਫਿਰ ਆਪਾਂ ਜੂਸ ਬਣਾਉਂਦੇ ਹਾਂ। ਅੱਜ ਸਵੇਰ ਦੀ ਮੈਂ ਕੰਮ ਲੱਗੀ ਸੀ, ਕੱਪੜੇ ਧੋਣ ਵਾਲੇ ਪਏ ਸੀ, ਉਹ ਧੋਏ, ਗੱਦਿਆਂ ਨੂੰ ਧੁੱਪ ਲਵਾਈ ਤੇ ਹੁਣ ਆਪਾਂ ਵਿਹਲੇ ਹੋਏ, ਮੈਂ ਚੱਲ ਜੂਸ ਬਣਾ ਲਈਏ, ਕਿਉਂਕਿ ਜੂਸ ਪੀਣ ਦਾ ਵੀ ਮਜ਼ਾ ਤਾਂ ਧੁੱਪ 'ਚ ਹੀ ਆਉਂਦਾ। ਠੰਡ ਜਿਹੀ ਹੋ ਜੇ ਸ਼ਾਮ ਨੂੰ, ਫਿਰ ਨਹੀਂ ਚੰਗਾ ਲੱਗਦਾ। ਹੁਣ ਤੇ ਗਾਜਰਾਂ ਸਸਤੀਆਂ ਨੇ। ਜੀ ਆਪਾਂ ਇਹ ਦੋ ਗਾਜਰਾਂ ਲੈ ਲਈਆਂ, ਥੋੜਾ ਜਿਹਾ ਚੁਕੰਦਰ ਪਾ ਲਾਂਗੇ ਇਹਦੇ 'ਚ। ਇੱਕ ਹੈ ਸੇਬ ਤੇ ਇੱਕ ਆਂਵਲਾ ਪਾ ਕੇ ਬਣਾਉਂਦੇ ਆ ਜੀ ਜੂਸ। ਧੋ ਲਈਏ ਇਹਨਾਂ ਨੂੰ, ਕੱਟ ਲਈਏ। ਜੀ ਆਪਾਂ ਇਹ ਕੱਟ ਲਏ ਤੇ ਧੋ ਲਿਆ ਸਾਰਾ ਸਮਾਨ। ਲਓ ਜੀ, ਆਪਾਂ ਜੂਸ ਬਣਾ ਲਿਆ। ਆਪਾਂ ਥੋੜਾ ਜਿਹਾ ਪਾਉਂਦੇ ਵਿੱਚ ਕਾਲਾ ਨਮਕ। ਲਓ ਜੀ, ਆਪਣਾ ਜੂਸ ਰੈਡੀ ਹੈ। ਆਪਾਂ ਬਾਹਰ ਬਹਿ ਕੇ ਧੁੱਪੇ ਪੀਂਦੇ ਆ।
ਲਓ ਜੀ, ਆਪਾਂ ਬਣਾਵਾਂਗੇ ਨਵੀਂ ਮੰਜੀ। ਇਹ ਆਪਾਂ ਕੱਟ ਦਿੱਤੀ ਹੈ, ਖਰਾਬ ਹੋ ਗਈ ਸੀ। ਇਹ ਆਪਾਂ ਕਰਦੇ ਆ ਰੰਗ ਮੰਜੀ ਨੂੰ ਬਲੈਕ। ਅੱਜ ਆਪਾਂ ਰੰਗ ਕਰ ਲਿਆ ਤਿਆਰ, ਇਹਨੂੰ ਕਰਦੇ ਆ ਹੁਣ। ਧੁੱਪੇ ਸੁੱਕ ਜਾਏਗਾ ਫਿਰ।
ਲਓ ਜੀ, ਆਪਾਂ ਮੰਜੇ ਨੂੰ ਰੰਗ ਕਰਤਾ ਤੇ ਮੰਜਾ ਆਪਣਾ ਨਵਾਂ ਬਣ ਗਿਆ। ਦੇਖ, ਇਹਨੂੰ ਆਪਾਂ ਹੁਣ ਬਣਾਵਾਂਗੇ। ਰੰਗ ਕਰਤਾ, ਜਿਹੜਾ ਮਾੜੀ ਮੋਟਾ ਰਹਿ ਗਿਆ ਉਹ ਫੇਰਦੇ ਆ ਹੁਣ ਤੇ ਇਹਨੂੰ ਧੁੱਪੇ ਖੜਾ ਕਰ ਦਾਂਗੇ। ਲਓ ਜੀ, ਆਪਾਂ ਮੰਜੀ ਨੂੰ ਰੰਗ ਕਰ ਦਿੱਤਾ। ਇਹ ਮੰਜੀ ਬਣ ਗਈ ਇੱਕਦਮ ਨਵੀਂ ਤੇ ਕੱਲ ਨੂੰ ਆਪਾਂ ਦੇ ਕੇ ਆਵਾਂਗੇ ਉਹਨਾਂ ਵਾਸਤੇ ਕਿਸੇ ਨੂੰ। ਇਹ ਕੱਪੜੇ ਕੁੱਪੜੇ ਆਪਾਂ ਧੋ ਲਏ ਤੇ ਉੱਪਰ ਸੁੱਕਣੇ ਪਾਏ ਨੇ, ਬਸ ਸੁੱਕ ਚੱਲੇ ਨੇ। ਆਪਾਂ ਲਿਆਨੇ ਆ ਇਹਨਾਂ ਨੂੰ ਉੱਪਰੋਂ ਉਤਾਰ ਕੇ, ਤੈਅ ਲਾ ਕੇ ਰੱਖਣੇ ਆ ਉਹਨਾਂ ਨੂੰ। ਬੱਚਿਆਂ ਦੇ ਆਉਣ ਦਾ ਟਾਈਮ ਹੋ ਜਾਏਗਾ, ਤਿੰਨ ਵੱਜ ਗਏ ਨੇ। ਅੱਜ ਮੇਰਾ ਕੰਮ ਲੇਟ ਨਿਬੜਿਆ ਸੀ ਤੇ ਬਾਕੀ ਕੰਮ ਆਪਾਂ ਸਾਰੇ ਕਰ ਲਏ। ਲੋ, ਜੂਸ ਆਪਾਂ ਬਣਾ ਕੇ ਪੀ ਆਏ, ਨਾਲੇ ਮੰਜੇ ਨੂੰ ਰੰਗ ਵੀ ਕਰ ਆਏ ਬਾਹਰ। ਤੇ ਹੁਣ ਇਹਨੂੰ ਕਰਨੇ ਆ ਸਾਫ਼। ਇਹ ਸਾਫ਼ ਕਰਨਾ ਵੀ ਬਹੁਤ ਔਖਾ ਹੈ। ਥੋੜਾ ਜਿਹਾ ਜੂਸ ਬਣਾਓ ਤੇ ਆਪਾਂ ਇਹਨੂੰ ਸਾਫ਼ ਕਰਕੇ ਰੱਖਦੇ ਆ, ਨਹੀਂ ਫਿਰ ਏਦਾਂ ਨਾ ਸੁੱਕ ਜੇ ਜਾਂਦਾ, ਫਿਰ ਔਖਾ ਸਾਫ਼ ਹੋਏਗਾ ਨਾ। ਆਪਾਂ ਨਾਲ ਦੀ ਨਾਲ ਕਰ ਲੈਂਦੇ। ਅਜੇ ਮੇਰਾ ਪਤੀਲਾ ਪਿਆ ਸਾਗ ਵਾਲਾ ਮਾਂਜਣ ਵਾਲਾ, ਉਹ ਮਾਂਜਣਾ। ਸਵੇਰੇ ਭਾਂਡੇ ਮਾਂਜ ਲਏ ਸੀ ਸਾਰੇ, ਬਸ ਉਹ ਪਤੀਲਾ ਰਹਿ ਗਿਆ ਸੀ। ਪਹਿਲਾਂ ਕੱਪੜੇ ਧੋਏ ਸੀ ਕਾਫੀ, ਉਹ ਕੋਠੇ ਤੋਂ ਉਤਾਰ ਕੇ ਲਿਆਏ। ਫਿਰ ਇਹਨੂੰ ਸਾਫ਼ ਕਰੀਏ, ਨਾਲੇ ਆਪਾਂ ਪਤੀਲਾ ਮਾਂਜੀਏ। ਅੱਜ ਆਪਾਂ ਭਾਂਡੇ ਧੋ ਲਈਏ ਤੇ ਫਿਰ ਆਪਾਂ ਅੱਜ ਚਾਵਲ ਬਣਾਵਾਂਗੇ। ਸਬਜ਼ੀ ਪਈ ਹੈ, ਆਪਾਂ ਸਾਗ ਬਣਾਇਆ ਸੀ ਕੱਲ੍ਹ, ਉਹ ਵੀ ਪਿਆ, ਸਬਜ਼ੀ ਵੀ। ਤੇ ਬੱਚਿਆਂ ਦਾ ਟਾਈਮ ਹੋ ਚੱਲਿਆ ਆਉਣ ਦਾ। ਮੈਂ ਪਹਿਲਾਂ ਖਲਾਰਾ ਇਕੱਠਾ ਕਰ ਲਾਂ ਰਸੋਈ 'ਚ, ਫਿਰ ਆਪਾਂ ਰੋਟੀ ਵੱਲ ਹੋ ਜਾਂਗੇ।
ਲਓ ਜੀ, ਆਪਾਂ ਬਣਾਉਣੇ ਚਾਵਲ। ਟਾਈਮ ਹੋ ਗਿਆ ਸਾਢੇ ਤਿੰਨ ਵਜੇ ਦਾ ਤੇ ਬੱਚੇ ਸਕੂਲ ਤੋਂ ਆਉਣ ਵਾਲੇ ਨੇ। ਆਪਾਂ ਥੋੜੇ ਜਿਹੇ ਚਾਵਲ ਬਣਾਉਣੇ ਆ, ਕੋਈ ਰੋਟੀ ਬਣਾ ਲਾਂਗੇ। ਬੱਚੇ ਹੁਣੇ ਆ ਕੇ ਖਾ ਲੈਣਗੇ, ਰਾਤ ਨੂੰ ਰੋਟੀ ਨਹੀਂ ਖਾਂਦੇ ਕਿਉਂਕਿ ਚਾਰ ਵਜੇ ਆਉਂਦੇ ਨੇ, ਸਾਢੇ ਚਾਰ ਵਜੇ, ਪੰਜ ਵੱਜ ਜਾਂਦੇ ਨੇ, ਫਿਰ ਟਿਊਸ਼ਨ ਚਲੇ ਜਾਂਦੇ ਨੇ। ਬਸ ਰਾਤ ਨੂੰ ਫਿਰ ਰੋਟੀ ਨਹੀਂ ਖਾਂਦੇ ਜ਼ਿਆਦਾ। ਹੁਣ ਆਪਾਂ ਚਾਵਲ ਧੋ ਲਈਏ, ਆਪਾਂ ਬਣਾਉਂਦੇ ਕੋਲ। ਅੱਜ ਆਪਾਂ ਇਕੱਲੇ ਜੀਰੇ ਦਾ ਹੀ ਤੜਕਾ ਲਾਵਾਂਗੇ। ਚਾਵਲ ਆਪਾਂ ਧੋ ਲਏ। ਚਾਵਲ ਆਪਣੇ ਬਣ ਜਾਣਗੇ। ਆਟਾ ਆਪਾਂ ਗੁੰਨ ਲਿਆ ਸੀ। ਮੈਂ ਮੰਜੇ ਨੂੰ ਪੇਂਟ ਕਰਕੇ ਹੱਥਾਂ 'ਚੋਂ ਨਾ ਤੇਲ ਦੀ ਸਮੈਲ ਜਿਹੀ ਆ ਜਾਂਦੀ। ਕਿੰਨੀ ਵਾਰੀ ਧੋ ਲਏ ਸਾਬਣ ਨਾਲ, ਤਾਂ ਵੀ ਜਾ ਨਹੀਂ ਰਹੀ। ਇਹ ਆਟਾ ਆਪਣਾ ਪਿਆ ਸਵੇਰ ਵਾਲਾ ਹੀ। ਬਣਾਵਾਂਗੇ ਰੋਟੀ ਹੁਣ, ਸਬਜ਼ੀ ਗਰਮ ਕਰ ਲਈਏ। ਜੀ ਮੇਰੇ ਨੰਨੇ ਮੁੰਨੇ ਬੱਚੇ ਸਕੂਲ ਤੋਂ ਆ ਗਏ, ਹੁਣ ਕਰਨਗੇ ਵਰਦੀਆਂ ਚੇਂਜ।
ਲਓ ਜੀ, ਬਾਹਰ ਹੋ ਗਿਆ ਹਨੇਰਾ। ਬੱਚੇ ਚਲੇ ਗਏ ਸੀ ਟਿਊਸ਼ਨ ਕਦੋਂ ਦੇ, ਤੇ ਅੰਦਰ ਬਾਬਾ ਜੀ ਦਾ ਕੀਰਤਨ ਚੱਲ ਰਿਹਾ। ਤੇ ਆਪਾਂ ਬੱਚਿਆਂ ਨੂੰ ਰੋਟੀ ਪਾਣੀ ਬਣਾਤਾ ਸੀ, ਚਾਹ ਪਾਣੀ ਪੀ ਕੇ ਉਹ ਚਲੇ ਗਏ ਟਿਊਸ਼ਨ, ਤੇ ਆਪਾਂ ਰਸੋਈ ਦੀ ਸਫਾਈ ਕਰਕੇ ਭਾਂਡੇ ਭੁੰਡੇ ਮਾਂਜ ਲਏ। ਤੇ ਹੁਣ ਥੋੜਾ ਜਿਹਾ ਧੂਫ ਬੱਤੀ ਲਾ ਦਿੱਤੀ, ਹੁਣ ਥੋੜਾ ਜਿਹਾ ਫ੍ਰੀ ਟਾਈਮ ਹੈ। ਤੇ ਆਪਾਂ ਕੱਪੜੇ ਧੋਏ ਸੀ ਤੇ ਇਹਨਾਂ ਨੂੰ ਲਾਉਂਦੇ ਹਾਂ ਜੀ ਤੈਅ। ਤੈਅ ਲਾ ਕੇ ਰੱਖ ਲੈਂਦੇ ਹਾਂ, ਸਵੇਰੇ ਫਿਰ ਜ਼ਿਆਦਾ ਕੰਮ ਹੁੰਦੇ ਨੇ। ਦਿਨ ਛੋਟੇ ਨੇ, ਕੰਮ ਜ਼ਿਆਦਾ ਹੋ ਜਾਂਦੇ ਨੇ, ਲੱਗਦੇ ਨਹੀਂ ਤੈਅ। ਜੇਕਰ ਕੱਪੜੇ ਧੋ ਕੇ ਨਾਲ ਦੀ ਨਾਲ ਸੰਭਾਲ ਲਓ ਤੇ ਇੰਨਾ ਖਲਾਰਾ ਨਹੀਂ ਲੱਗਦਾ, ਨਹੀਂ ਤਾਂ ਸਵੇਰ ਨੂੰ ਕੁਝ ਬੱਚੇ ਉਤਾਰ ਕੇ ਰੱਖ ਜਾਂਦੇ ਨੇ ਸਵੇਰੇ ਸਵੇਰੇ, ਤੇ ਕੁਝ ਧੋਏ ਹੋਏ ਪਰ ਸਮਝ ਨਹੀਂ ਆਉਂਦੀ ਕਿਹੜੇ ਧੋਏ ਨੇ ਕਿਹੜੇ ਮੈਲੇ ਨੇ, ਵਿੱਚੇ ਰਲ ਜਾਂਦੇ ਨੇ। ਅੱਜ ਸਬਜ਼ੀ ਬਣਾਉਣੀ ਨਹੀਂ ਸੀ, ਪਿਆ ਸੀ ਸਾਗ ਆਪਣਾ, ਤੇ ਮੈਂ ਚਲ ਕੱਪੜੇ ਤੈਅ ਲਾ ਕੇ ਸੰਭਾਲ ਲਈਏ। ਕੋਈ ਵੀ ਕੰਮ ਹੈ ਜੇ ਆਪਾਂ ਨਾਲ ਦੀ ਨਾਲ ਕਰ ਲਾਂਗੇ ਵਧੀਆ ਰਹਿੰਦਾ, ਨਹੀਂ ਤੇ ਖਲਾਰਾ ਹੀ ਖਿਲਰਿਆ ਰਹਿੰਦਾ। ਲਓ ਜੀ, ਆਪਾਂ ਕੱਪੜੇ ਤੈਅ ਲਾ ਕੇ ਰੱਖਦੇ ਹਾਂ। ਲਓ ਜੀ, ਆਪਾਂ ਕੱਪੜੇ ਤੈਅ ਲਾ ਕੇ ਰੱਖ ਲਏ ਤੇ ਇਹਨਾਂ ਨੂੰ ਚੱਕ ਕੇ ਰੱਖਦੇ ਆ ਅਲਮਾਰੀ 'ਚ, ਤੇ ਬੈੱਡ ਆਪਾਂ ਕਰ ਦਾਂਗੇ ਖਾਲੀ, ਤੇ ਸਵੇਰੇ ਖਲਾਰਾ ਨਹੀਂ ਲੱਗੇਗਾ ਅੰਦਰ ਪਿਆ। ਲਓ ਜੀ, ਕੱਪੜੇ ਤੈਅ ਲਾ ਕੇ ਆਪਾਂ ਅਲਮਾਰੀ 'ਚ ਰੱਖ ਆਏ, ਤੇ ਬੱਚੇ ਹਜੇ ਆਏ ਨਹੀਂ। ਮੈਂ ਵਿਹਲੀ ਬੈਠੀ ਸੀ, ਮੈਂ ਕਿਹਾ ਚਲੋ ਵੀ ਮੇਥਰੀ ਛਾਂਟ ਲਈਏ, ਸਵੇਰੇ ਬੱਚੇ ਨੂੰ ਪਰੌਂਠੇ ਬਣਾ ਦਾਂਗੇ। ਇਹਨੂੰ ਛਾਂਟ ਕੇ ਸਾਫ਼ ਕਰਕੇ ਰੱਖ ਲਾਂਗੇ, ਸਵੇਰੇ ਦੇ ਪਰੌਂਠੇ ਬਣਾ ਲਾਂਗੇ ਆਪਾਂ।
ਇਹ ਆਪਾਂ ਮੇਥਰੀ ਛਾਂਟ ਕੇ ਰੱਖ ਲੈਂਦੇ ਹਾਂ, ਸਵੇਰੇ ਫਿਰ ਆਪਾਂ ਰੋਟੀਆਂ ਬਣਾ ਲਾਂਗੇ। ਜਿੱਦਾਂ ਸ਼ਾਮ ਨੂੰ ਸਬਜ਼ੀ ਪਈ ਹੋਵੇ ਨਾ, ਉਸ ਦਿਨ ਬੰਦਾ ਫ੍ਰੀ ਫ੍ਰੀ ਜਿਹਾ ਲੱਗਦਾ ਹੈ ਵੀ ਕੋਈ ਕੰਮ ਨਹੀਂ ਹੈਗਾ। ਜੇ ਸਬਜ਼ੀ ਬਣਾਓ ਫਿਰ ਚਲੋ ਟਾਈਮ ਪਾਸ ਹੋ ਜਾਂਦਾ ਹੈ। ਅੱਜ ਸਬਜ਼ੀ ਬਣਾਈ ਨਹੀਂ। ਸਵੇਰੇ ਬੱਚਿਆਂ ਦਾ ਜਲਦੀ ਟਾਈਮ ਹੋ ਜਾਂਦਾ ਤੇ ਫਟਾਫਟ ਕਰਨਾ ਪੈਂਦਾ। ਚਲੋ ਜਿੰਨਾ ਕੰਮ ਇਸ ਟਾਈਮ ਹੁੰਦਾ ਆਪਾਂ ਕਰ ਲਈਦਾ, ਬਾਕੀ ਤਾਂ ਚਲੋ ਸਵੇਰੇ ਹੀ ਕਰਨਾ ਫਿਰ। ਲਓ ਜੀ, ਮੇਥਰੀ ਆਪਾਂ ਛਾਂਟ ਕੇ ਰੱਖ ਲਈ ਸਾਫ਼ ਕਰਕੇ।
ਮੋੜ ਤੇ ਮੇਰਾ, ਮੋੜ ਤੇ ਮੇਰਾ।
ਲਓ ਜੀ, ਬੱਚੇ ਆ ਗਏ ਟਿਊਸ਼ਨ ਤੋਂ।
ਨਵ ਮੇਰੀ ਸਾਈਕਲ ਤੇ ਲੱਤ ਮਾਰ ਕੇ ਥੋੜਾ ਡਿੱਗਣ ਲੱਗਾ ਸੀ ਆਪਣੇ ਬਾਣੇ ਚ। ਰਿਮੋਟ ਤੇ ਮੇਰਾ, ਰਿਮੋਟ ਤੇ ਮੇਰਾ।
ਬਾਏ ਕਰ ਦੋ। ਮਸਤੀ ਚੱਲ ਰਹੀ ਹੁਣ, ਵਿਹਲੀਆਂ ਹੋਈਆਂ ਵਿਚਾਰੀਆਂ।
ਨਹੀਂ ਆਪਾਂ ਕੋਈ ਖਾ ਤਾਂ ਨਹੀਂ ਰਿਹਾ।
ਆਂਡੇ ਲਿਆਈ ਪਾਪਾ।